ਲੱਗਿਆ ਇੱਕ ਲੋਕ ਤੱਥ। ਜ਼ਿਆਦਾਤਰ ਲੋਕ ਅੱਜ ਕੱਲ੍ਹ ਹਥਿਆਰਾਂ ਤੇ ਗਾਣੇ ਲਿਖਦੇ ਆ ਵੀ ਉਹਨਾਂ ਨੂੰ ਮਤਲਬ ਹੁੰਦਾ ਵੀ ਆਪਣਾ ਗਾਣਾ ਚੱਲ ਜੇ ਤੇ ਪੈਸੇ ਆ ਜਾਣ। ਬਹੁਤ ਘੱਟ ਲੋਕ ਆ ਜਿਹੜੇ ਸਿਰਫ ਇਹ ਸੋਚ ਕੇ ਲਿਖਦੇ ਆ ਯਾਰ ਵੀ ਸਮਾਜ ਨੂੰ ਕੋਈ ਚੰਗੀ ਸੇਧ ਮਿਲ ਸਕੇ। ਜ਼ਿਆਦਾਤਰ ਲੋਕ ਹਥਿਆਰਾਂ ਵਾਲੇ ਗਾਣੇ ਲਿਖਦੇ ਆ, ਚੱਕ ਲੋ ਧਰ ਲੋ ਵਾਲੇ। ਤਾਇਆ ਆ ਗਿਆ ਓਏ। ਸੋ ਜਿੰਨੇ ਵੀ ਭੈਣ ਭਰਾ ਜੁੜੋਗੇ ਬਾਈ, ਇੱਕ ਤਾਂ ਵੀਡੀਓ ਸ਼ੇਅਰ ਕਰਿਓ ਕਿਸੇ ਨੂੰ। ਜਿੰਨੀ ਕੁ ਪ੍ਰਮਾਤਮਾ ਨੇ ਨੌਲੇਜ ਬਖਸ਼ੀ ਹੈ ਹਨਾ, ਉਨੀ ਕੁ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ ਤੇ ਬਾਕੀ ਤੁਸੀਂ ਅੱਗੇ ਸ਼ੇਅਰ ਕਰਨੀ ਉਹ ਤੁਹਾਡੇ ਹੱਥ ਹੈ। ਹਥਿਆਰਾਂ ਤੇ ਤੁਸੀਂ ਬਹੁਤ ਗਾਣੇ ਸੁਣੇ ਆ, ਮਾਰਤਾ, ਇਹ ਕਰਤਾ, ਉਹ ਕਰਤਾ। ਅੱਜ ਮੈਂ ਤੁਹਾਨੂੰ ਸੁਣਾਉਣਾ ਵੀ ਅਸਲ ਸੱਚਾਈ ਕੀ ਹੈ, ਜਾਂ ਜਦੋਂ ਫਾਇਰ ਕੋਈ ਭਾਵੇਂ ਉਹ ਗੁੱਸੇ 'ਚ ਕਰਦਾ, ਭਾਵੇਂ ਉਹ ਕ੍ਰੋਧ 'ਚ ਕਰਦਾ ਜਾਂ ਉਹ ਨਸ਼ੇ 'ਚ ਕਰਦਾ ਹੈ ਨਾ, ਉਹਦਾ ਪਿੱਛੋਂ ਸਿੱਟਾ ਕੀ ਨਿਕਲਦਾ, ਉਹ ਮੈਂ ਤੁਹਾਨੂੰ ਸੁਣਾਊਂਗਾ। ਮੈਂ ਇਹ ਚੀਜ਼ਾਂ ਦੇਖੀਆਂ ਹੋਈਆਂ ਨੇ, ਵੈਸੇ ਨਹੀਂ ਮੈਂ ਲਿਖਿਆ, ਮੈਂ ਦੇਖਿਆ ਇਹ ਚੀਜ਼ ਨੇ ਕਿ ਇਹਦਾ ਅੰਤ ਹੈ ਜਿਹੜਾ ਬਹੁਤ ਮਾੜਾ ਹੁੰਦਾ। ਸੋ ਜਿਹੜਾ ਵੀ ਭੈਣ ਭਰਾ ਕੋਈ ਜੁੜਿਆ, ਇੱਕ ਤਾਂ ਕਮੈਂਟ ਕਰਕੇ ਦੱਸਿਓ ਜ਼ਰੂਰ ਕਿ ਕਲੀਅਰ ਹੈ ਆਵਾਜ਼, ਕਿਉਂਕਿ ਜਦੋਂ ਕਈ ਭਰਾ ਜੁੜ ਜਾਣ ਫਿਰ ਗਾਉਣ ਦਾ ਵੀ ਥੋੜ੍ਹਾ ਜਿਹਾ ਸਵਾਦ ਆਉਂਦਾ ਹੈ ਨਾ। ਕਮੈਂਟ ਕਰਿਓ ਬਾਈ ਜ਼ਰੂਰ। ਤੇ ਤੁਹਾਨੂੰ ਲੋਕ ਤੱਥ ਸੁਣਾਉਣਾ ਕਾਰਤੂਸ। ਬੰਦਾ ਫਾਇਰ ਤਾਂ ਕਰ ਬਹਿੰਦਾ, ਮਗਰੋਂ ਉਹਦਾ ਰਿਜ਼ਲਟ ਕੀ ਨਿਕਲਦਾ ਤੁਹਾਨੂੰ ਉਹਦੇ ਬਾਰੇ ਦੱਸਦਾ। ਵੈਸੇ ਤਾਂ ਕਲਾਕਾਰ ਲਿਖਦੇ ਹੁੰਦੇ ਆ, ਇਸ ਚੀਜ਼ ਦਾ ਅਸਰ ਬਹੁਤ ਪੈਂਦਾ ਗਾਣਿਆਂ ਦਾ। ਬਹੁਤ ਭਰਾ ਕਹਿ ਦਿੰਦੇ ਆ ਵੀ ਜਿਹੜੇ ਤਾਂ ਬੰਦੇ ਹੰਢੇ ਹੋਏ ਆ ਉਹ ਤਾਂ ਗਾਣਾ ਸੁਣਦੇ ਆ, ਉਹਨੂੰ ਉੱਥੇ ਹੀ ਛੱਡ ਦਿੰਦੇ ਆ। ਉਹ ਤਾਂ ਇੱਕ ਮਨੋਰੰਜਨ ਵਾਸਤੇ ਹੁੰਦਾ ਜਿਹੜਾ ਗਾਣਾ ਹੁੰਦਾ ਅਸਲ 'ਚ। ਕਈ ਜਿਹੜੇ ਹੁਣ ਨਵੇਂ ਮੁੰਡੇ ਆ, ਨਵੀਂ ਉਮਰ ਦੇ, ਉਹਨਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਵੀ ਅੱਗੇ ਕੀ ਹੋਣਾ। ਉਹ ਵਿਚਾਰੇ ਇਸ ਚੀਜ਼ ਨੂੰ ਆਪ ਦੇ 'ਤੇ ਵੀ ਲਾਗੂ ਕਰ ਲੈਂਦੇ ਆ ਤੇ ਕਈ ਥਾਂ ਨੁਕਸਾਨ ਵੀ ਹੋਇਆ, ਤੁਸੀਂ ਦੇਖਿਆ ਹੀ ਹੈ। ਉਹਨਾਂ ਨੂੰ ਸ਼ਾਇਦ ਇਹ ਹੁੰਦਾ ਵੀ ਅਸੀਂ ਕਿਸੇ ਦੇ ਗੋਲੀ ਮਾਰਾਂਗੇ ਤੇ ਸਾਡਾ ਨਾਂ ਹੋ ਜੂ, ਪਰ ਇਸ ਚੀਜ਼ ਦੇ ਪਿੱਛੇ ਬਰਬਾਦੀ ਆ, ਕੱਖ ਨਹੀਂ ਹੈਗਾ ਉਹ। ਮੈਂ ਤਾਂ ਜੇ ਕੋਈ ਮੇਰਾ ਭੈਣ ਭਰਾ ਵੀਡੀਓ ਦੇਖਦਾ ਹੈ ਤਾਂ ਮੈਂ ਬੇਨਤੀ ਕਰਦਾ ਭਰਾਵੋ ਆਪਣੇ ਘਰਾਂ ਨੂੰ ਮੁੜ ਆਓ, ਸਰੈਂਡਰ ਕਰੋ, ਸਜ਼ਾ ਕੱਟੋ ਆਪਦੇ ਘਰੇ, ਆਪਦੇ ਪਰਿਵਾਰ ਨਾਲ ਰਹੋ ਆਪਦਾ। ਕੋਈ ਵਿੱਚ ਵਿਆਹੇ ਵੀ ਹੈ ਬਹੁਤ, ਮਤਲਬ ਇਹ ਚੀਜ਼ ਬਾਰੇ ਕਦੇ ਕੋਈ ਬੋਲਦਾ ਨਹੀਂ। ਮੈਂ ਇਹ ਵੀ ਇਹ ਵੀ ਗੱਲ ਸੱਚੀ ਹੈ। ਅਗਲਾ ਕਹਿੰਦਾ ਆਪਾਂ ਕੀ ਲੈਣਾ ਯਾਰ, ਪਰ ਆਪਣੀ ਤਾਂ ਹੈ ਤਾਂ ਉਹ ਆਪਣੀ ਹੈ ਨਾ, ਆਪਣੇ ਚੋਂ ਗਏ ਹੈ। ਕੋਈ ਜਿਵੇਂ ਕਹਿੰਦੇ ਹੁੰਦੇ ਆ ਫੁਕਰਪਣੇ 'ਚ ਯਾਰਾਂ ਦੋਸਤਾਂ ਮਗਰ ਲੱਗ ਕੇ ਇਹ ਲਾਈਨ 'ਤੇ ਪੈ ਗਿਆ, ਕੋਈ ਵੈਸੇ ਤਪਿਆ ਹੋਇਆ ਹੈ ਨਾ। ਜਿਵੇਂ ਹੁਣ ਪੰਜਾਬ ਦੇ ਹਾਲਾਤ ਤੁਹਾਨੂੰ ਪਤਾ ਹੀ ਹੈ, ਇਹ ਕਿਹੜਾ ਅੱਜ ਦੇ ਹੈ, ਬਹੁਤ ਚਿਰ ਦੇ ਹੈ। ਸੋ ਕਮੈਂਟ ਕਰਿਓ ਬਈ ਜਿਹੜਾ ਵੀ ਜੁੜਿਆ, ਫਿਰ ਆਪਾਂ ਸ਼ੁਰੂ ਕਰਾਂਗੇ।
ਲੈ ਵੀ ਕਮੈਂਟ ਕਰੋ ਭਰਾ ਬਣ ਕੇ, ਜਿਹੜਾ ਵੀ ਵੀਰ ਜੁੜਿਆ ਨਾ ਦੱਸਿਓ ਆਵਾਜ਼ ਕਲੀਅਰ ਹੈ, ਫਿਰ ਆਪਾਂ ਸਟਾਰਟ ਕਰ ਦਿਆਂਗੇ, ਬਹੁਤਾ ਸਮਾਂ ਨਹੀਂ ਲੈਂਦੇ ਤੁਹਾਡਾ। ਹੋ ਘਰ ਬਾਰ ਵੀ ਖਤਮ ਹੋਣ ਖਤਮ ਸਕੀਰੀਆਂ ਤੇ ਬੈਲ ਪੁਣਾ ਚੱਟ ਦਿੰਦਾ ਦੋ ਤਿੰਨ ਪੀੜ੍ਹੀਆਂ। ਘਰ ਬਾਰ ਵੀ ਖਤਮ ਹੋਣ ਖਤਮ ਸਕੀਰੀਆਂ ਤੇ ਬੈਲ ਪੁਣਾ ਚੱਟ ਦਿੰਦਾ ਦੋ ਤਿੰਨ ਪੀੜ੍ਹੀਆਂ। ਜਿੱਧਰ ਨੂੰ ਮੂੰਹ ਹੋ ਜਾ ਚੱਲ ਜੇ ਬੰਦੂਕ ਬਈ, ਡੂਢ ਸੌ ਦਾ ਕਾਰਤੂਸ ਕਿੱਲੇ ਦਿੰਦਾ ਫੂਕ ਬਈ, ਡੂਢ ਸੌ ਦਾ ਕਾਰਤੂਸ ਕਿੱਲੇ ਦਿੰਦਾ ਫੂਕ ਬਈ, ਡੂਢ ਸੌ ਦਾ ਕਾਰਤੂਸ ਕਿੱਲੇ ਦਿੰਦਾ ਫੂਕ ਬਈ। ਨਸ਼ੇ ਜਾਂ ਕਰੋਧ ਵਿੱਚ ਆ ਕੇ ਫੈਰ ਕਰਨਾ ਤੇ ਜ਼ਹਿਰ ਵਾਲੀ ਚੱਕੀ ਵਿੱਚ ਅੜਨਾ ਹੀ ਅੜਨਾ। ਨਸ਼ੇ ਜਾਂ ਕਰੋਧ ਵਿੱਚ ਆ ਕੇ ਫੈਰ ਕਰਨਾ, ਜੇਲ੍ਹ ਵਾਲੀ ਚੱਕੀ ਵਿੱਚ ਅੜਨਾ ਹੀ ਅੜਨਾ। ਮਾੜੀ ਹੀ ਸਲਾਮੀ ਹੁੰਦੀ ਮਾੜੀ ਕਰਤੂਤ ਦੀ, ਡੂਢ ਸੌ ਦਾ ਕਾਰਤੂਸ ਕਿੱਲੇ ਦਿੰਦਾ ਫੂਕ ਬਈ, ਡੂਢ ਸੌ ਦਾ ਕਾਰਤੂਸ ਕਿੱਲੇ ਦਿੰਦਾ ਫੂਕ ਬਈ। ਸੋ ਜਿਹੜਾ ਵੀ ਭੈਣ ਭਰਾ ਜੁੜਿਆ ਬਈ, ਸ਼ੇਅਰ ਕਰਿਓ ਵੀਡੀਓ, ਕਿਵੇਂ ਲੱਗਿਆ ਗਾਣਾ ਜ਼ਰੂਰ ਦੱਸਿਓ। ਚੈਨਲ ਤੇ ਥੋੜ੍ਹਾ ਜਿਹਾ ਕੋਈ ਪ੍ਰੋਬਲਮ ਆਈ ਹੋਈ ਹੈ, ਇਸ ਕਰਕੇ ਲਾਈਵ ਨਾ ਚੱਲਦਾ ਨਹੀਂ, ਪਤਾ ਨਹੀਂ ਕੀ ਗੱਲ ਹੈ, ਨਾ ਕਮੈਂਟ ਸ਼ੋਅ ਹੁੰਦੇ। ਸੋ ਜਿੰਨੇ ਵੀ ਭੈਣ ਭਰਾ ਜੁੜੋਗੇ ਵੀਰ ਆਣ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ, ਸਬਸਕ੍ਰਾਈਬ ਕਰਿਓ ਚੈਨਲ ਵਧੀਆ ਗਾਣੇ ਸੁਣਨ ਲਈ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਫੇਰ ਮਿਲਾਂਗੇ।